ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕੋ ਸਕੂਲ ਇੱਕੋ ਜਮਾਤ 'ਚ ਪੜ੍ਹਦੇ ਚਾਰ ਵਿਦਿਆਰਥੀਆਂ ਸਣੇ ਛੇ ਨੌਜਵਾਨ ਇਕੱਠੇ ਲਾਪਤਾ ਹੋ ਗਏ ਨੇ। ਬੀਤੇ ਕੱਲ ਯਾਨੀ ਕਿ ਸ਼ੁੱਕਰਵਾਰ ਸ਼ਾਮ ਨੂੰ ਉਹ ਘਰੋਂ ਗਏ, ਪਰ ਹਾਲੇ ਤੱਕ ਵੀ ਸਾਰਿਆਂ ਦਾ ਕੋਈ ਸੁਰਾਗ ਨਹੀਂ ਲੱਗ ਸਕਿਆ। ਉੱਥੇ ਹੀ ਇਸ ਮਾਮਲੇ 'ਚ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਲਾਪਤਾ ਨੌਜਵਾਨ ਮੋਟਰਸਾਈਕਲ ਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ, ਜਦਕਿ ਬੱਚਿਆਂ ਦੇ ਜਾਣ ਕਾਰਨ ਉਹਨਾਂ ਦੇ ਮਾਪੇ ਜਿੱਥੇ ਪਰੇਸ਼ਾਨ ਨੇ, ਉੱਥੇ ਹੀ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਦੇਵ ਸਮਾਜ ਮਾਡਲ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦੇ ਬਾਰ੍ਹਵੀਂ ਜਮਾਤ ਦੇ ਚਾਰ ਵਿਦਿਆਰਥੀ ਅਚਾਨਕ ਲਾਪਤਾ ਹੋ ਗਏ। ਲਾਪਤਾ ਨੌਜਵਾਨਾਂ 'ਚੋਂ ਇੱਕ ਗੁਰਦੀਪ ਸਿੰਘ ਦੇ ਮਾਪਿਆਂ ਮੁਤਾਬਕ ਕੱਲ ਸ਼ਾਮ ਨੂੰ ਉਹਨਾਂ ਦੇ ਬੇਟੇ ਦਾ ਦੋਸਤ, ਜੋ ਕਿ ਉਸ ਨਾਲ ਬਾਰ੍ਹਵੀਂ ਜਮਾਤ 'ਚ ਪੜ੍ਹਦਾ ਹੈ, ਉਹ ਉਹਨਾਂ ਦੇ ਬੇਟੇ ਨੂੰ ਘਰੋਂ ਲੈ ਗਿਆ, ਪਰ ਉਸ ਤੋਂ ਬਾਅਦ ਦੋਵਾਂ ਦਾ ਕੋਈ ਸੁਰਾਗ ਨਹੀਂ ਲੱਗਿਆ। ਸਾਰੀ ਰਾਤ ਉਹਨਾਂ ਵੱਲੋਂ ਬੱਚਿਆਂ ਦੀ ਭਾਲ ਕੀਤੀ ਗਈ, ਪਰ ਹਾਲੇ ਤੱਕ ਵੀ ਉਹਨਾਂ ਦੇ ਬੱਚੇ ਵਾਪਸ ਨਹੀਂ ਮੁੜੇ।
ਵੀਰ ਜੀ, ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਬੇਟਾ ਆਇਆ ਉਹਨੂੰ ਚਾਰ ਸਾਢੇ ਚਾਰ ਵਜੇ ਲੈਣ ਵਾਸਤੇ। ਕਹਿੰਦਾ ਬਾਜ਼ਾਰ ਮੈਂ ਕੱਪੜੇ ਲੈਣ ਜਾਣਾ, ਗੁਰਦਿੱਤ ਮੇਰੇ ਨਾਲ ਚੱਲ। ਗੁਰਦਿੱਤ ਮੇਰਾ ਨਾਲ ਚਲਾ ਗਿਆ, ਮੁੜ ਕੇ ਵਾਪਸ ਨਹੀਂ ਅਜੇ ਤੱਕ ਆਇਆ।
ਕਿੰਨੀ ਉਮਰ ਹੈ ਉਹਦੀ ਤੇ
ਸਤਾਰਾਂ ਸਾਲ ਦਾ ਬੇਟਾ ਮੇਰਾ।
ਕਿੱਥੇ ਪੜ੍ਹਦਾ ਸੀਗਾ ਇਹ?
ਦੇਵ ਸਮਾਜ ਮਾਡਲ 'ਚ ਪੜ੍ਹਦੇ ਨੇ ਬੱਚੇ, ਇਹ ਵੀ ਨਾਲ ਹੀ ਪੜ੍ਹਦਾ ਬੇਟਾ।
ਇਹ ਮਤਲਬ ਜਿਹੜੇ ਮੁੰਡੇ ਲਾਪਤਾ ਹੋਏ ਆ ਨਾਲ, ਇਹ ਇਕੱਠੇ ਦੋਸਤ ਨੇ?
ਹਾਂਜੀ, ਦੋਸਤ ਨਿੱਕੇ ਕਲਾਸ ਵਿੱਚ ਪੜ੍ਹਦੇ।
ਇਹ ਚਾਰ ਮੁੰਡੇ ਨੇ?
ਚਾਰ ਮੁੰਡੇ ਆ।
ਕਿੰਨੇ ਵਜੇ ਘਰੋਂ ਗਏ ਸੀ?
ਇਹ ਘਰੋਂ ਸਾਢੇ ਚਾਰ ਵਜੇ ਮੁੰਡਾ ਇੱਕ ਲੈਣ ਆਇਆ ਇਹਨੂੰ, ਕਹਿੰਦਾ ਦੁਕਾਨ ਤੋਂ ਕੱਪੜੇ ਲੈਣੇ ਆ ਤੇ ਮੇਰੇ ਨਾਲ ਆ ਜਾ। ਅਜੇ ਤੱਕ, ਹਾਂਜੀ, ਕੱਲ੍ਹ ਦੀ, ਹਾਂਜੀ।
ਕੱਲ ਦੀ ਘਟਨਾ ਹੈ, ਕੱਲ ਦੀ।
ਤਾਂ ਉਸ ਤੋਂ ਬਾਅਦ ਕੀ ਵਾਪਸ ਆਇਆ?
ਉਸ ਤੋਂ ਬਾਅਦ ਅਜੇ ਤੱਕ ਕੋਈ ਫੋਨ ਨਹੀਂ ਆਇਆ,
ਹਾਲੇ ਕੋਈ ਵਾਪਸ ਨਹੀਂ ਆਇਆ, ਸਭ
ਫੋਨ ਹੈਗਾ
ਕੋਈ ਵਾਪਸ।
ਫੋਨ ਬੰਦ ਆ ਰਹੇ ਹੈ।
ਸੀ ਉਹਦੇ ਕੋਲ?
ਸੁੱਚ ਆਫ ਆ ਰਹੇ ਫੋਨ ਉਹਨਾਂ ਦੇ।
ਇਹਨਾਂ ਦਾ ਲੜਾਈ ਝਗੜਾ ਜਾਂ ਕਿਸੇ
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਡੇ ਬੇਟੇ ਦਾ ਕਿਸੇ ਨਾਲ ਵੀ ਨਹੀਂ ਹੈਗਾ।
ਬਿਲਕੁਲ ਵੀ ਨਹੀਂ।
ਆਪਸ ਚ ਇਹਨਾਂ ਚਾਰਾਂ ਦਾ ਕੋਈ ਕਨੈਕਸ਼ਨ, ਕਿਸੇ ਤਰ੍ਹਾਂ ਦਾ
ਨਹੀਂ,
ਨਹੀਂ, ਨਹੀਂ।
ਕੋਈ ਕੰਮ ਕਰਦੇ ਹੁੰਦੇ ਆ ਕੁਛ?
ਕੋਈ ਵੀ ਨਹੀਂ ਹੈਗਾ।
ਤੁਹਾਡੇ ਬੇਟੇ ਤੁਹਾਡੇ ਬੇਟੇ ਨਾਲ ਇੱਕ ਹੀ ਬੱ- ਇੱਕ ਹੀ ਬੱਚਾ ਤੁਹਾਡੇ ਬੇਟੇ ਨਾਲ?
ਹਾਂਜੀ, ਜਿਹੜਾ ਲੈ ਕੇ ਗਿਆ ਵਿਸ਼ਵ ਹੈ ਮੁੰਡਾ ਇੱਛੇ ਵਾਲੇ ਦਾ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਗੁਰਦੀਪ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਬੱਚੇ ਵਾਪਸ ਆ ਜਾਣ।
ਵੀ ਜਿੰਨੀ ਤੋਂ ਜਿੰਨੀ ਹੋ ਸਕੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੀ ਕਾਰਵਾਈ ਕੀਤੀ ਜਾਵੇ।
ਟੋਟਲ ਕਿੰਨੇ ਬੱਚੇ ਨੇ?
ਚਾਰ ਪੰਜ ਪੰਜ ਬੱਚੇ ਨੇ।
ਪੰਜ ਬੱਚੇ।
ਤੇ ਲਾਪਤਾ ਹੋਣ ਵਾਲਿਆਂ 'ਚ ਗੁਰਜੀਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬੇਦੀ ਕਲੋਨੀ, ਗੁਰਦਿੱਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਗੋਬਿੰਦ ਇਨਕਲੇਵ ਮੱਖੂ ਗੇਟ, ਲਵ ਵਾਸੀ ਲਵ ਵਾਸੀ ਅਲੀਕੇ ਅਤੇ ਵਿਸ਼ਵਦੀਪ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਪਿੰਡ ਇੱਛੇਵਾਲ ਸ਼ਾਮਲ ਨੇ। ਇਹਨਾਂ ਤੋਂ ਇਲਾਵਾ ਇਨਵਰਟਰ ਰਿਪੇਅਰ ਕਰਨ ਵਾਲਾ ਇੱਕ ਵਿਅਕਤੀ ਵਰਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਅਤੇ ਇੱਕ ਹੋਰ ਨੌਜਵਾਨ ਕ੍ਰਿਸ਼ ਪੁੱਤਰ ਵਿਜੇ ਕੁਮਾਰ ਵਾਸੀ ਬਸਤੀ ਵਾਲਾ ਵੀ ਇਹਨਾਂ ਵਿੱਚ ਲਾਪਤਾ ਹੈ।
ਠੀਕ ਹੈ ਜੀ, ਮੇਰੀ ਮਾਸੀ ਦਾ ਲੜਕਾ ਹੈ ਵਰਿੰਦਰ ਸਿੰਘ ਜੀ, ਉਹ ਇਨਵੇਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ, ਕਾਫੀ ਸਾਲ ਹੋ ਗਏ ਨੇ। ਤੇ ਉਹਨੂੰ ਦੋ ਮੁੰਡੇ ਆਏ ਆ, ਇੱਕ ਵਿਸ਼ਵਦੀਪ ਇੱਛੇ ਵਾਲੇ ਤੋਂ ਤੇ ਇੱਕ ਮੁੰਡਾ ਗੁਰਦਿੱਤ ਗੋਬਿੰਦ ਕਲੇਮ ਤੋਂ। ਉਹਨੂੰ ਇੱਛੇ ਵਾਲੇ ਲੈ ਕੇ ਆਏ ਨੇ ਇਨਵੇਟਰ ਠੀਕ ਕਰਨ ਵਾਲੇ, ਵਿਸ਼ਵਦੀਪ ਆਪਣੇ ਘਰੇ।
ਤੇ ਘਰੇ ਉਹਨੇ ਇਨਵੇਟਰ ਚੈੱਕ ਕੀਤਾ, ਉਹਦੀ ਮੰਮੀ ਨੇ ਦੱਸਿਆ ਇਹ ਵੀ ਇਨਵੇਟਰ ਚੈੱਕ ਕਰਕੇ ਵਾਪਸ ਛੱਡਣ ਗਏ ਨੇ ਅ, ਤੇ ਉਸ ਤੋਂ ਬਾਅਦ ਨਾ ਤਾਂ ਉਹਦਾ ਸਾਡੇ ਮੁੰਡੇ ਦਾ ਪਤਾ ਲੱਗਾ ਵਰਿੰਦਰ ਸਿੰਘ ਦਾ ਤੇ ਨਾ ਹੀ ਉਹ ਦੋ ਦੋ ਮੁੰਡੇ ਮੁੰਡੇ ਦਾ ਪਤਾ।
ਜਿਹੜਾ ਵਰਿੰਦਰ ਸਿੰਘ ਹੈ, ਇਹ ਇਹ ਜਿਹੜਾ ਹੈ, ਇਹ ਕਿੰਨੇ ਸਾਲਾਂ ਇਹਦੀ ਉਮਰ ਹੈਗੀ ਹੈ? ਇਹ ਪੜ੍ਹਦਾ ਵੀ ਹੈ?
ਨਹੀਂ ਨਹੀਂ ਇਹ ਤਾਂ ਚਾਲੀ ਬਿਆਲੀ ਸਾਲ ਦਾ ਹੈ, ਤਾਂ ਇਨਵੇਟਰ ਦਾ ਕੰਮ ਕਰਦਾ ਹੈ, ਵੀਹ ਪੱਚੀ ਸਾਲ ਤੋਂ ਇੱਕੋ ਦੁਕਾਨ ਤੇ ਲੱਗਾ ਹੈ ਜੀ। ਦੋ ਬੱਚੇ ਇਹਦੇ ਛੋਟੇ ਛੋਟੇ।
ਅੱਛਾ, ਜਿਹੜੇ ਬੱਚੇ ਇਹ ਜਿਹੜੇ ਨੌਜਵਾਨਾਂ ਦੀ ਗੱਲ ਕੀਤੀ ਜਾ ਰਹੀ ਹੈ ਲਾਪਤਾ, ਇਹ ਵੀ ਲਾਪਤਾ ਉਹਨਾਂ ਦੇ ਨਾਲ ਹੀ?
ਹਾਂਜੀ ਹਾਂਜੀ।
ਇਹ ਉਹਨਾਂ ਦੇ ਨਾਲ ਹੀ ਗਏ ਹੈ?
ਹਾਂਜੀ, ਉਹ ਦੁਕਾਨ ਤੋਂ ਲੈ ਕੇ ਗਿਆ ਜੀ ਕੰਮ ਵਾਸਤੇ, ਲੈ ਵੀ ਸਾਡਾ ਸਾਡਾ ਇਨਵੇਟਰ ਖਰਾਬ ਹੈ।
ਤੁਸੀਂ ਗੱਲ ਦੱਸੀ, ਵਿਸ਼ਵਦੀਪ ਦਾ ਕੀ ਰੋਲ ਆ ਰਿਹਾ ਉਹਦੀ ਮਾਂ ਦਾ?
ਉਹ ਉਹਦੀ ਮੰਮੀ ਨੂੰ
ਹੀ ਗੁਰਦਿੱਤ ਨੂੰ ਘਰੋਂ ਲੈ ਕੇ ਗਿਆ ਵਿਸ਼ਵਦੀਪ ਵੀ, ਉਹੀ ਸਾਡੇ ਬੰਦੇ ਨੂੰ ਲੈ ਕੇ ਗਿਆ।
ਉਹਦੀ ਮੰਮੀ ਨੂੰ ਰਾਤੀ ਫੋਨ ਕੀਤਾ ਹੈ ਗੁਰਦਿੱਤ ਦੀ ਮੰਮੀ ਨੇ ਤੇ ਉਹ ਕਹਿੰਦੀ ਟੈਨਸ਼ਨ ਨਾ ਲਵੋ, ਬੱਚੇ ਸਵੇਰੇ ਵਾਪਸ ਆ ਜਾਣਗੇ। ਫਿਰ ਸਵੇਰ ਗੁਰਦਿੱਤ ਦੀ ਮੰਮੀ ਤੇ ਉਹਦੀ ਸਿਸਟਰ ਤੇ ਸਾਡੇ ਮੇਰਾ ਬ੍ਰਦਰ ਉਹਨਾਂ ਦੇ ਘਰੇ ਗਿਆ ਆ ਤੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ, ਘੰਟੇ ਤੱਕ ਆ ਜਾਣਗੇ। ਉਹ ਜਿਹੜੀ ਗੁਰਦਿੱਤ ਵਿਸ਼ਵ ਦੀ ਮੰਮੀ ਆ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ, ਉਹਨੂੰ ਹੁਣ ਪ੍ਰਸ਼ਾਸਨ ਲੈ ਕੇ ਆਇਆ ਘਰੋਂ ਤੇ ਹੁਣ ਉਹ ਕਹਿੰਦੀ ਲੈ ਵੀ ਮੈਨੂੰ ਨਹੀਂ ਪਤਾ, ਮੈਨੂੰ ਕੋਈ ਫੋਨ ਨਹੀਂ ਆਇਆ, ਹੁਣ ਨਹੀਂ ਮੰਨਦੀ ਪਈ।
ਤੁਹਾਡਾ ਕੌਣ ਲਾਪਤਾ ਹੋਇਆ?
ਸਾਡਾ ਵੀ ਮੇਰੀ ਮਾਸੀ ਦਾ ਲੜਕਾ ਵਰਿੰਦਰ ਸਿੰਘ ਜੀ।
ਜਿਹਦੀ ਬਿਆਲੀ ਸਾਲ ਉਮਰ ਹੈ।
ਹਾਂਜੀ ਹਾਂਜੀ।
ਦੇਵ ਸਾਹਿਬ ਮਾਡਲ ਸਕੂਲ 'ਚ ਕਿੰਨੇ ਬੱਚੇ ਸੀਗੇ?
ਚਾਰ ਬੱਚੇ ਆ ਜੀ, ਇੱਕੋ ਇੱਕ ਵਰਿੰਦਰ ਸਿੰਘ ਜੀ ਮੇਰੀ ਮਾਸੀ ਦਾ ਲੜਕਾ ਹੈ, ਉਹ ਇਨਵੇਟਰ ਦਾ ਕੰਮ ਕਰਦਾ।
ਇੱਕ ਬੱਚਾ ਹੋਰ ਕਿੱਥੋਂ?
ਅਰਸ਼ਦੀਪ ਸਿੰਘ ਹੈ।
ਉਧਰ ਪੁਲਿਸ ਮੁਤਾਬਕ ਨੌਜਵਾਨਾਂ ਦੇ ਲਾਪਤਾ ਹੋਣ ਤੋਂ ਬਾਅਦ ਮਾਮਲੇ ਦੀ ਜਾਂਚ ਲਈ ਅਲੱਗ-ਅਲੱਗ ਟੀਮਾਂ ਦਾ ਗਠਨ ਕੀਤਾ ਗਿਆ ਹੈ, ਜਦਕਿ ਸਾਰੇ ਨੌਜਵਾਨ ਸ਼ੁੱਕਰਵਾਰ ਸ਼ਾਮ ਪੰਜ ਵਜੇ ਤੋਂ ਲਾਪਤਾ ਨੇ ਅਤੇ ਇਹਨਾਂ ਦੇ ਮੋਬਾਈਲ ਫੋਨ ਵੀ ਬੰਦ ਆ ਰਹੇ ਨੇ।
ਸਰ, ਚਾਰ ਬੱਚੇ ਲਾਪਤਾ ਹੋਏ ਜੀ ਕੱਲ੍ਹ ਤੋਂ, ਤੇ ਉਹਦੇ ਬਾਰੇ ਸਰ ਕੀ ਕਹਿਣਾ ਜੀ?
ਚਾਰ ਬੱਚੇ ਜਿਨ੍ਹਾਂ ਦੀ ਕਰੀਬ ਉਮਰ ਕਰੀਬ ਸਤਾਰਾਂ ਅਠਾਰਾਂ ਸਾਲ ਹੈ, ਇਹ ਚਾਰੇ ਇੱਕੋ ਕਲਾਸ 'ਚ ਪੜ੍ਹਦੇ ਆ। ਇਹ ਕੱਲ੍ਹ ਸ਼ਾਮ ਦੇ ਮਿਸਿੰਗ ਹੈ, ਸਾਡੇ ਧਿਆਨ ਦੇ ਵਿੱਚ ਆਇਆ। ਇਹਨਾਂ ਦੇ ਨਾਲ ਜਿਹੜਾ ਇੱਕ ਹੋਰ ਚਾਲੀ ਕੁ ਸਾਲ ਦੀ ਉਮਰ ਦਾ ਹੈ, ਇਨਵਰਟਰ ਮਕੈਨਿਕ ਹੈ, ਅਤੇ ਉਹ ਵੀ ਇਹਨਾਂ ਦੇ ਨਾਲ ਹੈ, ਪਰ ਸਾਰਿਆਂ ਦੇ ਮੋਬਾਈਲ ਫੋਨ ਬੰਦ ਆ ਰਹੇ, ਜਿਸ ਦੇ ਚਲਦਿਆਂ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਸੀ ਆਈ ਏ ਦੀਆਂ ਟੀਮਾਂ ਬਣਾਈਆਂ, ਸਾਡੀ ਥਾਣੇ ਦੀਆਂ ਟੀਮਾਂ, ਸਪੈਸ਼ਲ ਬ੍ਰਾਂਚ, ਅਸੀਂ ਕੈਮਰਾ ਵਗੈਰਾ ਚੈੱਕ ਕਰ ਲਏ ਜਿੱਥੇ ਉਹਨਾਂ ਦੀ ਲਾਸਟ ਲੋਕੇਸ਼ਨ ਸੀ। ਉਮੀਦ ਹੈ ਕਿ ਉਹ ਜਲਦੀ ਲੱਭ ਜਾਣ।
ਇਸ ਤਰੀਕੇ ਨਾਲ ਗਾਇਬ ਹੋ ਜਾਣਾ ਇੱਕ ਬੇਹੱਦ ਗੰਭੀਰ ਮਸਲਾ ਜਾਪਦਾ ਹੈ। ਹਾਲਾਂਕਿ ਇਹ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਬੱਚੇ ਆਪਣੇ ਮਾਪਿਆਂ ਨੂੰ ਬਿਨਾਂ ਦੱਸੇ ਕਿਧਰੇ ਘੁੰਮਣ ਚਲੇ ਗਏ ਹੋਣਗੇ, ਪਰ ਦੂਜੇ ਪਾਸੇ ਬੱਚਿਆਂ ਦੇ ਬੰਦ ਕੀਤੇ ਗਏ ਫੋਨ ਕਿਸੇ ਮਾੜੀ ਘਟਨਾ ਵੱਲ ਵੀ ਜ਼ਰੂਰ ਇਸ਼ਾਰਾ ਕਰਦੇ ਨੇ। ਫਿਲਹਾਲ ਜਾਂਚ 'ਚ ਪੁਲਿਸ ਦੇ ਹੱਥ ਕੀ ਲੱਗਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.